ਜੇ ਤੁਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ ਤਾਂ ਅਸੀਂ ਅਗਲਾ ਜਿਹੜਾ ਫੈਸਲਾ ਹੈ ਉਹਨੂੰ ਸਖਤ ਤਰੀਕੇ ਦੇ ਨਾਲ ਲਵਾਂਗੇ, ਸਖਤ ਤਰੀਕੇ ਦੇ ਨਾਲ ਲਾਗੂ ਕਰਾਂਗੇ। ਹੁਣ ਮੈਂ ਬੇਨਤੀ ਕਰਦਾ ਆਪਣੀ ਗੱਲ ਹੈ ਜਿਹੜੀ ਉਹ ਰੱਖਣੀ ਹੈ, ਤਾਂ ਇਸ ਕਰਕੇ ਮੇਰੀ ਬੇਨਤੀ ਹੈ, ਜਿੰਨੇ ਵੀ ਕਿਸਾਨ ਵੀਰ ਸਾਈਡ ਤੇ ਖੜੇ ਨੇ ਉਹ ਕਿਰਪਾ ਕਰਕੇ ਆ ਜਾਓ ਅੱਗੇ, ਦਰੀਆਂ ਵਿਛੀਆਂ ਹੋਈਆਂ ਨੇ, ਦਰੀਆਂ ਤੇ ਆ ਕੇ ਬੈਠੋ। ਤੇ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਵੀ ਉਰੇ ਪਰਾਂ ਕਿਤੇ ਖੜੇ ਨੇ ਉਹ ਸਾਰੇ ਆ ਜਾਓ, ਆ ਕੇ ਦਰੀਆਂ ਤੇ ਬੈਠੋ ਤਾਂ ਕਿ ਆਪਾਂ ਜਿਹੜੀ ਅਗਲੀ ਕਾਰਵਾਈ ਹੈ ਉਹਨੂੰ ਸ਼ੁਰੂ ਕਰ ਸਕੀਏ।
ਤੁਸੀਂ ਕੀ ਕਹਿਣਾ ਚਾਹੋਗੇ?
ਧਰਨੇ ਬਾਰੇ ਤਾਂ ਜੀ ਮੈਂ ਪਹਿਲਾਂ ਦੱਸ ਚੁੱਕਿਆ ਉਰੇ ਬਈ ਇੱਕ ਮਹੀਨਾ ਪਹਿਲਾਂ ਅਸੀਂ ਲੱਖਾਂ ਦੀ ਗਿਣਤੀ 'ਚ ਚੰ- ਦੋ ਸਤੰਬਰ ਨੂੰ ਲੱਖਾਂ ਦੀ ਗਿਣਤੀ 'ਚ ਇਕੱਠ ਕਰਕੇ ਜਿਹੜੇ ਮਸਲੇ ਲਈ ਅੱਜ ਇੱਥੇ ਆਏ ਆ ਐਮ ਐਲ ਏ ਸਾਹਿਬ ਕੋਲੇ, ਉਹ ਗੱਲ ਅਸੀਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਕਹਿ ਕੇ ਆਏ ਸੀ ਵੀ ਤੇਈ ਚੌਵੀ ਤਰੀਕ ਤੋਂ ਆਪਣੀ ਜਿਹੜੀ ਜਨਰਲ ਜੀਰੀ ਆ ਉਹਦੀ ਖਰੀਦ ਕਰੋ। ਤੇ ਪਰ ਦੁੱਖ ਦੀ ਗੱਲ ਇਹ ਹੈ, ਨਾ ਤਾਂ ਸੈਲਰਾਂ ਨਾਲ ਗੱਲ ਮੁਕਾ ਸਕੇ ਨੇ, ਨਾ ਆੜ੍ਹਤੀਆਂ ਨਾਲ ਗੱਲ ਮੁਕਾ ਸਕੇ ਨੇ, ਨਾ ਲੇਬਰ ਨਾਲ ਗੱਲ ਮੁਕਾ ਸਕੇ ਨੇ। ਇਸ ਕਰਕੇ ਅੱਜ ਅਸੀਂ ਨਿਹੱਥੇ ਬੇਬਸ ਹੋ ਕੇ ਇੱਥੇ ਐਮ ਐਲ ਏ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਲਈ ਇੱਥੇ ਆਇਆ। ਨਹੀਂ ਤਾਂ ਉਸ ਤੋਂ ਬਾਅਦ ਅਸੀਂ ਐਮ ਐਲ ਏ ਦੇ ਘਰਾਂ ਦੇ, ਐਮ ਐਮ ਪੀ ਸਾਰਿਆਂ ਦੇ ਘਰੇ ਅਸੀਂ ਇਹਨਾਂ ਨੂੰ ਇਹਨਾਂ ਨੂੰ ਅੰਦਰ ਬੰਦ ਕਰਾਂਗੇ, ਕਿਉਂਕਿ ਸਾਡਾ ਜਿਹੜੀ ਦੋ ਦੋ ਸਮਾਹਿਆਂ ਦੀ ਫਸਲ ਹੈ। ਉਹ ਸਰਕਾਰ ਤੋਂ ਇਹੀ ਗੱਲ ਕਰਦੇ ਹਾਂ ਵੀ ਅੱਜ ਹੀ ਮੁੱਖ ਮੰਤਰੀ ਇਹਨਾਂ ਦਾ, ਸਾਡਾ ਐਮ ਐਲ ਏ ਸਾਹਿਬ ਮੁੱਖ ਮੰਤਰੀ ਨਾਲ ਗੱਲ ਕਰਨ, ਮੁੱਖ ਮੰਤਰੀ ਸੈਂਟਰ ਨਾਲ ਗੱਲ ਕਰੇ।
ਸਰਕਾਰ ਤੋਂ ਕੀ ਮੰਗ ਕਰਦੇ ਆ ਜੀ?
ਜਿਹੜੀ ਕੋਈ ਰਹਿ ਗਈ ਉਹ ਅੱਜ ਹੀ ਬੋਲੀ ਹੋਣੀ, ਜਦ ਕਿ ਲੇਟ ਹੋ ਚੁੱਕਿਆ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਛੱਬੀ ਜਿਹੜੀ ਕਹਿੰਦੇ ਨੇ ਪਾਣੀ ਘੱਟ ਲਾਉਂਦੀ ਹੈ ਜੀ ਬੀਜੀ ਹੈ, ਤਾਂ ਉਹ ਤਾਂ ਅੱਜ ਤੋਂ ਦਸ ਦਿਨ ਪਹਿਲਾਂ ਵਿਕਣੀ ਚਾਹੀਦੀ ਸੀ, ਉਹ ਰੁਲ ਰਹੀ ਹੈ। ਬਾਂਸਪਤੀ ਦਾ ਵੀ ਭਾਅ ਹੈ ਜਿਹੜਾ ਪੰਤਾਲੀ ਸੌ ਪੰਜ ਹਜ਼ਾਰ ਪਿਛਲੇ ਸਾਲ ਸੀ, ਉਹ ਵੀ ਬਾਈ ਤੇਈ ਸੌ ਤੋਂ ਉਹ ਲੁੱਟ ਕਰ ਰਿਹਾ। ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਇੱਥੇ ਖਾਸ ਕਰ ਡੀ ਏ ਪੀ ਨਹੀਂ ਮਿਲ ਰਿਹਾ। ਹੋਰ ਕੋਈ ਸਵਾਲ?
ਬਾਜੀ ਆਈ ਇਹਦਾ ਕੀ ਕਹਿਣਾ ਚਾਹੋਗੇ ਅਸ?
ਗੱਲ ਇਹ ਹੈ ਜੀ ਵੀ ਜਿਹੜੀ ਆਪ ਸਰਕਾਰ ਹੈ ਸੁੱਤੀ ਪਈ ਹੈ, ਕਿਸਾਨ ਮੰਡੀਆਂ 'ਚ ਰੁਲ ਰਿਹਾ ਹੈ, ਫਸਲ ਦਾ ਭਾਅ ਨਹੀਂ ਮਿਲ ਰਿਹਾ, ਸ਼ੈਲਰ ਹੜਤਾਲ ਤੇ ਨੇ, ਆੜ੍ਹਤੀ ਹੜਤਾਲ ਤੇ ਨੇ, ਧਾਨਕ ਹੜਤਾਲ ਤੇ ਨੇ, ਲੇਬਰ ਵਾਲੇ, ਤੇ ਸਰਕਾਰ ਸੁੱਤੀ ਪਈ ਹੈ। ਸੋ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਨੇ ਦੋ ਤਰੀਕ ਨੂੰ ਪੰਜਾਬ ਦੀ ਮੀਟਿੰਗ 'ਚ ਫੈਸਲਾ ਲਿਆ ਹੈ। ਪਹਿਲਾਂ ਆਪਦੇ ਆਪਦੇ ਇਲਾਕੇ ਦੇ ਆਪਦੇ ਐਮ ਐਲ ਏ ਨੂੰ ਹਲੂਣਾ ਦਿਓ ਵੀ ਉਹ ਕੀ ਕਰਦੇ ਨੇ, ਉਹਨਾਂ ਨੂੰ ਚੰਡੀਗੜ੍ਹ ਦੇ ਰਾਹ ਪਾਓ ਵੀ ਮੁੱਖ ਮੰਤਰੀ ਨੂੰ ਕਹੋ ਇਹ ਜਿਹੜੇ ਆੜ੍ਹਤੀਆਂ ਦੇ ਨੇ, ਮਜ਼ਦੂਰਾਂ ਦੇ ਨੇ, ਸ਼ੈਲਰਾਂ ਦੇ ਮਸਲੇ ਹੱਲ ਕਰੇ, ਤੇ ਜਿਹੜਾ ਫੂਡ ਸਪਲਾਈ ਮਿਨਿਸਟਰ ਮਿਨਿਸਟਰ ਉਹਨੂੰ ਦਿੱਲੀ ਨੂੰ ਭਜਾਓ ਤਾਂ ਕਿ ਚੌਲ ਚੱਕਣ ਦਾ ਬੰਦੋਬਸਤ ਹੋਵੇ, ਸ਼ੈਲਰਾਂ ਨਾਲ ਕੋਈ ਟਾਈ ਅਪ ਹੋਵੇ, ਤਾਂ ਕਿ ਸਾਡਾ ਜਿਹੜਾ ਝੋਨਾ ਹੈ, ਜਿਹੜਾ ਹੁਣ ਇਸ ਵੇਲੇ ਮੰਡੀ 'ਚ ਆ ਕੇ ਉੱਨੀ ਸੌ ਰੁਪਏ ਵਿਕ ਰਿਹਾ, ਪੂਰੇ ਰੇਟ ਤੇ ਵਿਕ ਸਕੇ। ਇਹਦੇ ਕਰਕੇ ਅਸੀਂ ਅੱਜ ਇੱਥੇ ਆ ਸਾਡੇ ਐਮ ਐਲ ਏ ਦੇਵ ਮਾਨ ਜੀ ਦੇ ਇੱਥੇ ਦਫ਼ਤਰ ਤੇ ਆਏ ਹਾਂ, ਉਹਨਾਂ ਨੂੰ ਆਗਾਹ ਕਰਨ ਵਾਸਤੇ, ਉਹਨਾਂ ਨੂੰ ਸੁਚੇਤ ਕਰਨ ਵਾਸਤੇ ਵੀ ਜਿਹੜੀ ਪੰਚਾਇਤ ਇਲੈਕਸ਼ਨ ਹੈ, ਇਹਦੇ ਨਾਲੋਂ ਜਿਹੜਾ ਆ ਜਿਹੜਾ ਅੱਜ ਜੀਰੀ ਦਾ ਮਸਲਾ ਹੈ ਬਹੁਤ ਵੱਡਾ ਹੈ, ਉਹ ਉਹਨਾਂ ਨਾਲ ਇਸ ਕਰਕੇ ਸੀ ਅੱਜ ਸਾਡਾ ਮਸਲਾ ਇਹ ਹੈ। ਤਾਂ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਮੈਂ ਹਰਿੰਦਰਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਧਰਨੇ ਬਾਰੇ?
ਧਰਨੇ ਬਾਰੇ ਤਾਂ ਇਹੀ ਹੈ ਜੀ, ਮੰਡੀਆਂ ਦੇ ਵਿੱਚ ਹੁਣ ਝੋਨੇ ਦੀ ਸੀਜ਼ਨ ਚੱਲ ਰਿਹਾ ਜੀ, ਸਤਾਰਾਂ ਅਠਾਰਾਂ ਤੇਈ ਸੌ ਵੀਹ ਰੁਪਏ ਰੇਟ ਹੈ ਜੀ, ਸਤਾਰਾਂ ਅਠਾਰਾਂ ਸੌ ਨੂੰ ਝੋਨਾ ਵਿਕ ਰਿਹਾ, ਪਰ ਪ੍ਰਾਈਵੇਟ ਕਿਸਾਨਾਂ ਦਾ ਬਹੁਤ ਧੱਕਾ ਹੋ ਰਿਹਾ ਜੀ, ਨਾ ਕੋਈ ਸਰਕਾਰ ਨੇ ਡੀ ਏ ਪੀ ਦਾ ਪ੍ਰਬੰਧ ਕਰਿਆ। ਇਸ ਕਰਕੇ ਅਸੀਂ ਦੇਵ ਮਾਨ ਜੀ ਨਾਭਾ ਦੇ ਐਮ ਐਲ ਏ ਦੇ ਦਫ਼ਤਰ ਦੇ ਅੱਗੇ ਧਰਨਾ ਦੇਣ ਆਏ ਹਾਂ ਤਾਂ ਕਿ ਮਾੜੇ ਮੋਟੇ ਵੀ ਜਾਗਰੂਕ ਹੋ ਕੇ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ, ਝੋਨੇ ਦੀ ਖਰੀਦ ਸਹੀ ਸਮੇਂ ਸਿਰ ਸ਼ੁਰੂ ਹੋ ਜਾਵੇ। ਅੱਜ ਪੰਜ ਤਰੀਕ ਹੋ ਗਈ ਜੀ, ਇੱਕ ਤਰੀਕ ਤੋਂ ਅੱਗੇ ਪਹਿਲਾਂ ਇੱਕ ਤਰੀਕ ਤੋਂ ਖਰੀਦ ਸ਼ੁਰੂ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।